ਹੈਲੋ ਜੀ, ਸਾਡੇ ਵੱਲੋਂ ਸਾਰਿਆਂ ਨੂੰ ਠੰਡੀ ਠੰਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਜੇ? ਉਮੀਦ ਆ ਠੀਕ ਠਾਕ ਹੋਗੇ। ਲਓ ਜੀ, ਸਵੇਰ ਦੇ ਸਾਢੇ ਛੇ ਹੋਏ ਨੇ ਤੇ ਬਲੌਗ ਕੀਤਾ ਸਟਾਰਟ। ਤੇ ਰਾਤ ਦੀ ਚਾਲੂ ਹੋ ਗਈ ਆ ਬਾਰਿਸ਼, ਕਿਉਂਕਿ ਗਰਮੀ ਤੋਂ ਬਹੁਤ ਜ਼ਿਆਦਾ ਸਾਰੀ ਦੁਨੀਆ ਪਰੇਸ਼ਾਨ ਸੀ ਤੇ ਬਹੁਤ ਜ਼ਿਆਦਾ ਲੂ ਵਗਦੀ ਪਈ ਸੀ, ਤੇ ਚਲੋ ਰੱਬ ਨੇ ਠੰਡਾ ਕਰ ਦਿੱਤਾ ਤੇ ਮੌਸਮ ਬਹੁਤ ਵਧੀਆ ਹੋ ਗਿਆ ਵਾ।
ਬਾਬੇ ਦੀ ਕਿਰਪਾ ਨਾਲ ਸੁਬਾਹ ਸੁਬਾਹ ਹੀ ਬਾਰਿਸ਼ ਸਟਾਰਟ ਹੋ ਗਈ ਆ। ਇੱਧਰ ਫਸਟ ਦਿਨ ਚੱਲਿਆ ਦਿਲ ਸਕੂਲੇ, ਕੱਲ੍ਹ ਗਿਆ ਨਹੀਂ ਸੀ ਕਿਉਂਕਿ ਠੀਕ ਨਹੀਂ ਸੀ, ਤੇ ਅੱਜ ਬਾਰਿਸ਼ ਵੀ ਚਾਲੂ ਹੋ ਗਈ, ਬੱਸ ਨਹੀਂ ਅਜੇ ਆਈ ਹੈਗੀ। ਤੇ ਇੱਧਰ ਮੈਂ ਬਣਾ ਰਹੀ ਹਾਂ ਰੋਟੀ। ਇਹਨਾਂ ਦੇ ਟਿਫਨ ਪੈਕ ਕਰ ਦਿੱਤੇ ਆ, ਹੁਣ ਮੈਂ ਆਪਣੇ ਲਈ ਰੋਟੀ ਬਣਾ ਰਹੀ ਹਾਂ। ਤੇ ਬਹੁਤ ਜ਼ਿਆਦਾ ਗਰਮੀ ਪੈਂਦੀ ਪਈ ਸੀ ਤੇ ਅੱਜ ਬਾਰਿਸ਼ ਰਾਤ ਦੀ ਸਟਾਰਟ ਹੋਈ ਆ, ਥੋੜ੍ਹਾ ਠੰਡਾ ਲੱਗਣ ਦਿਆ। ਹੂੰ ਅੱਜ ਹੀ ਕਰਨ ਡਿਆ ਸਕੂਲੇ ਜਾਣ ਨੂੰ ਕਿ ਨਹੀਂ?
ਪੜਨ ਲੱਗਿਆ, ਬੱਸ ਨਹੀਂ ਆਉਂਦਾ ਤਾਂ ਨੀਂਦ ਆਈ ਸੀ।
ਅੱਛਾ, ਨੀਂਦ ਆਈ ਜਾਂਦੀ ਇੱਥੇ।
ਹਾਂ, ਠੰਡਾ ਮਾੜਾ ਜਿਹਾ ਮੌਸਮ ਹੈ, ਮੌਸਮ।
ਬੁਲਬੁਲਿਆਂ ਵਾਲਾ ਮੀਂਹ ਪੈਣ ਡਿਆ, ਬੁਲਬੁਲਿਆਂ ਵਾਲਾ। ਇੱਧਰ ਦੇਖੋ ਬਾਰਿਸ਼ ਆਉਣ ਨਾਲ ਕਿੰਨੇ ਗੰਡੋਏ ਗੰਡੋਏ ਆ ਜਾਂਦੇ ਆ, ਸਾਰੇ ਗੰਡੋਏ ਗੰਡੋਏ ਅੰਦਰ ਬਾਹਰ ਸਾਰੇ। ਉਹਨਾਂ ਨੂੰ ਮੈਂ ਕੱਢਾਂਗੀ ਬਾਹਰ। ਬਾਰਿਸ਼ ਹਟ ਗਈ, ਹੁਣ ਮੈਂ ਧਾਰ ਕੱਢਣ ਚੱਲੀ ਹਾਂ। ਦੇਖ ਸਕਦੇ ਕਿੰਨਾ ਵਧੀਆ ਮੌਸਮ ਠੰਡਾ ਠੰਡਾ ਹੋ ਗਿਆ, ਪਰ ਕੱਲ੍ਹ ਪਰਸੋਂ ਦੀ ਹੱਦੋਂ ਵੱਧ ਗਰਮੀ ਸੀ। ਤੇ ਹੁਣ ਆਪਾਂ ਕੱਢਾਂਗੇ, ਗਾਈਂ ਚੋਵਾਂਗੇ, ਕਿਉਂਕਿ ਮੰਮੀ ਨੂੰ ਲੱਗੀ ਹੋਈ ਸੱਟ ਤੇ ਮੈਨੂੰ ਦੋ ਤਿੰਨ ਦਿਨ ਤੋਂ ਚੋਣੀ ਪੈਣ ਡਈ ਆ। ਸਹੀ ਗੱਲ ਆ ਕਿ ਮੈਂ ਕਿਹਾ ਬਾਲਟੀ 'ਚ ਪਾਣੀ ਲਈ ਆਇਓ, ਤੇ ਬਾਲਟੀ ਫੇਰ ਖਾਲੀ ਲੈ ਆਏ ਆ ਤੇ ਪਾਣੀ ਲਿਆਂਦਾ ਹੀ ਨਹੀਂ। ਸੁੱਕੇ ਧਾਰ ਕੱਢਣੀ ਆ। ਮੀਂਹ ਹਟ ਜਾਂਦਾ ਤਾਂ ਗਰਮੀ ਗਰਮੀ ਫੇਰ ਮਹਿਸੂਸ ਹੋਣ ਲੱਗ ਪੈਂਦੀ ਆ।
ਉਹਦਾ ਰੇਤਾ ਦੀ ਇਹ ਤੇ ਮੌਜ ਆ ਨਾ, ਵੇਲਾ ਡੰਗਰਾਂ ਥੱਲੇ ਸਖਤੀ ਹੈ ਨਾ ਜਗ੍ਹਾ। ਜੇ ਚੀਕਣੀ ਮਿੱਟੀ ਪਾਈ ਹੁੰਦੀ ਤੇ ਫੇਰ ਤੇ ਖੁੱਬਣਾ ਸੀ ਨਾ ਪੈਰ। ਹੂੰ ਹੁੰਦਾ।
ਨਹੀਂ ਮੈਨੂੰ ਨਾ
ਇਹ ਤੇਰੇ ਆਉਣ ਦਾ welcome ਕਰਨ ਡਈ ਹੈ।
ਸਹੀ ਗੱਲ ਆ।
ਹੂੰ
ਮੈਨੂੰ ਤੇ ਇੱਕ ਪੂਛ ਨਹੀਂ ਮਾਰਨੀ ਤੇ ਇੱਕ ਮੂੰਹ ਨਹੀਂ ਲਾਉਣਾ। ਹੂੰ ਹੂੰ ਇਹ ਤੜਫਦੀ ਬੜੀ ਏਦਾਂ।
ਹੂੰ।
ਜਿੰਨਾ ਕੁ ਦੇਣਾ ਓਨਾ ਕੁ ਤੂੰ ਪੀ ਲਾ।
ਕਾਹੀਂ ਕੀ ਪੀਣਾ?
ਹੂੰ ਮੇਰੇ ਮੂੰਹ ਤੇਰੀ ਵੇਖ ਕਿੱਡੀ ਜ਼ੋਰ ਚ ਮੇਰੇ ਮੂੰਹ ਤੇ ਪੂਛ ਮਾਰੀ, ਸਿਆਪਾ ਖਾਨਾ।
ਤੂੰ ਪੂਛ ਬੰਨ ਦਿਆ ਕਰ ਇਹਦੀ। ਲੈ।
ਇਸੇ ਕਰਕੇ ਨੀ ਮੇਰਾ ਇਹਨੂੰ ਚੋਣ ਨੂੰ ਜੀ ਕਰਦਾ।
ਮੱਖੀ ਬੜੀ ਹੈ ਨਾ।
ਆਹੋ, ਅੱਜ ਮੱਖੀ ਕਾਹਦੀ, ਅੱਜ ਤਾਂ ਉਹ ਮੀਂਹ ਪੈਣ ਡਿਆ।
ਉਦਾਂ ਅੱਜ ਤੋਂ ਮਜਬੂਰ ਆ। ਟੱਪੂ ਟੱਪੂ ਕਰੀ ਜਾਣਾ ਇਹਨੇ। ਇਹ ਭਾਲੇ ਦੀ ਗੱਲ ਸਹੀ ਆ ਕਿ ਭਾਲਾ ਕਹਿੰਦਾ ਮੈਂ ਤਾਂ ਗੋਹਾ ਚੁੱਕਾਂ ਤੇ ਧਾਰ ਕੱਢਾਂ, ਮੈਂ ਹੈਲਮਟ ਪਾ ਕੇ ਕੱਢਦਾ। ਤੇ ਡੰਗਰ ਨੇ ਕੋ ਲੈਣ ਜਾਣਾ, ਕਿਹੜੇ ਵੇਲੇ ਮਾਰ ਦੇਣੀ ਲੱਤ ਚਾਹੇ ਪੂਛ।
ਸਹੀ ਗੱਲ ਆ।
ਕਹਿੰਦਾ ਮੈਂ ਗੋਹਾ ਵੀ ਚੁੱਕਾਂ, ਮੈਂ ਹੈਲਮਟ ਪਾ ਕੇ ਚੁੱਕਦਾ।
ਮੈਂ ਇੱਧਰ ਹੋ ਜਾ ਥੋੜਾ ਜਿਹਾ।
ਲਓ ਜੀ, ਮੈਡਮ ਨੇ ਨਾ ਧਾਰ ਕੱਢਦਿਆਂ ਕਹਿੰਦੀ ਮੈਨੂੰ ਲੱਗਣ ਡਿਆ ਵੀ ਇਹ ਗਰਮੀ।
ਸਹੀ ਗੱਲ। ਇੱਕ ਤੇ ਆਹ ਚਵਲ ਜੀ, ਮੈਨੂੰ ਤਾਂ ਗਾਂ ਹੀ ਨੀ ਚੰਗੀ ਲੱਗਦੀ, ਸਹੀ ਗੱਲ।
ਹੂੰ।
ਮੱਝ ਦੀ ਕੱਢਦੇ ਸੀ, ਮੱਝ ਹਿੱਲਦੀ ਨਹੀਂ ਸੀ ਮਾਸਾ ਵੀ। ਆਹ ਤੇ ਸਿਆਪਾ ਖਾਨਾ ਪੂਛਾਂ ਮੂੰਹ ਭੰਨ ਦਿੰਦੀ ਮਾਰ ਮਾਰ ਕੇ।
ਹੈਲਮਟ ਪਾ ਕੇ ਆਇਆ ਕਰ ਤੂੰ ਵੀ।
ਸਹੀ ਗੱਲ ਲੱਗਦਾ।
ਹੈਲਮਟ ਦੀ ਸੇਫਟੀ ਤੇ ਰਹੂਗੀ, ਡੰਗਰ ਲੱਤ ਮਾਰਦੇ, ਪੂਛ ਮਾਰਦੇ।
ਮੇਰੇ ਗੂਠੇ ਖਰਾਬ ਹੋ ਗਏ ਆ। ਦੋ ਦਿਨ ਧਾਰ ਕੱਢਣ।
ਅੱਛਾ, ਤੇ ਧਾਰ ਹੀ ਦੂਜੇ ਸਟਾਈਲ ਨਾਲ ਕੱਢਦੇ ਆ ਨਾ। ਇਹਨੂੰ ਪਤਾ ਨੀ ਕੀ ਲੜਦਾ ਕੱਟੀ ਨੂੰ। ਲੈ
ਇਹਨੇ ਲੱਗਦਾ ਗਾਈ ਵੀ ਮੇਰੇ ਤੇ ਚੜਾਉਣੀ ਹੈ।
ਲਓ ਜੀ, ਧਾਰ ਨਿਕਲ ਚੁੱਕੀ ਆ।
ਆ ਲੈ ਪਰ ਮੈਂ ਨਿਆਣਾ ਵੀ ਖੋਲਾਂ।
ਇੰਨਾ ਹੀ ਦੁੱਧ ਕੱਢਿਆ, ਦੋ ਕਿੱਲੋ ਹੋਣਾ।
ਸ਼ੁਕਰ ਕਰ ਚਾਹ ਮਿਲਦੀ ਤੁਹਾਨੂੰ, ਇੰਨਾ ਕੁ ਨਿਕਲ ਡਿਆ ਮੇਰੇ ਕੋਲ ਤੇ ਤੇ ਇੰਨਾ ਵੀ ਨਹੀਂ ਨਿਕਲਣਾ। ਚੱਲ ਕਰ ਦੇ ਬੰਦ। ਫੜੀ, ਮੈਂ ਮੂੰਹ ਧੋਵਾਂ। ਫੜੀ, ਬੰਦ ਕਰ ਦੇ। ਇੱਥੇ ਮੈਂ ਬਾਲਾ ਅੱਗੇ ਰਹੀ ਆ ਤੇ ਧਿਆਨ ਰੱਖ ਹੈਨਾ। ਲਿਆ ਆ ਲੈ ਜੰਨੀ ਆ ਮੈਂ ਫਰਿੱਜ 'ਚ। ਕੱਢਦਾ ਵਿੱਚ ਹੋਰ।
ਬੜਾ ਵਾ ਖਰਾਬ ਹੋ ਗਿਆ ਤੇ ਹੱਥ।
ਚੱਲ ਫਿਰ। ਹਾਂ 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 ਹਾਂ।
ਪੈਰ ਰੱਖਣ ਨੂੰ ਜਗ੍ਹਾ ਨਹੀਂ।
ਐਵੇਂ ਬੁੜੇ ਜਿਹੇ ਵੀ ਬੜੇ ਲੱਗਦੇ ਆ। ਇਹ ਬਾਰਿਸ਼ ਸ਼ੁਰੂ ਹੋ ਜੇ, ਬਰਸਾਤਾਂ ਹੋਈਆਂ ਹੀ ਆ ਤੇ ਢੇਰਾਂ ਦੇ ਢੇਰ ਨਿਕਲਣ ਵੀ ਡੈ ਪਏ। ਕੱਚੇ ਕੱਚੇ ਥਾਂ ਤੇ ਵੀ ਰਹੀ ਜਾਣ, ਚੱਲ ਕੋਈ ਗੱਲ ਨਹੀਂ, ਪੱਕੇ ਤੇ ਆ ਜਾਂਦੇ ਆ ਹਨਾ। ਸਾਰੇ ਫਰਸ਼ ਤੋਂ ਥੱਲੇ ਲਾ ਦੇ ਫਿਰ।
ਲਓ ਜੀ, ਹੁਣ ਮੈਂ ਨਹਾ ਕੇ ਤੇ ਰੱਖ ਦਿੱਤੀ ਹੈ ਚਾਹ, ਕਿਉਂਕਿ ਚਾਹ ਮੰਗਦੇ ਪਏ ਸੀ ਤੇ ਠੰਡੇ ਮੌਸਮ ਵਿੱਚ ਬਹੁਤ ਜ਼ਿਆਦਾ ਚਾਹ ਲੱਗਦੀ ਹੈ ਪਿੰਡਾਂ ਵਿੱਚ। ਤੇ ਇਸ ਬਲੌਗ ਦਾ ਹੀ ਇੱਥੇ ਐਂਡ ਕਰਦੇ ਹਾਂ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ, ਤਬ ਤੱਕ ਵਾਸਤੇ ਓਕੇ ਬਾਏ।